ਟਲ ਗੁਰ ਸੇਵੀਐ ਅਹਨਸ ਸਹਜ ਸੁਪਾਇ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮੰਦੀ ਨੂਰ ਅਰਸਹੁ ਕੋਰਸਹੁ ਤੋ ਟਿਠੇ ਸੱਚੇ ਬਾਤ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਹਾ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਈ ਸਵਨਾ ਦਾ ਵੇਸਾ ਹੋ ਸਜਣ ਸਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ श्री वाहे गुरु साहेब जी सोरठ महल्ला तीजा ਹਰ ਜਿਓ ਤੁਧਨ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਲ ਖਿਨ ਵਿਸਰਹਿ ਤੂ ਸੁਆਮੀ ਜਾਣ ਬਰਸ ਪਚਾਸਾ ਹਮ ਆਮੂੜ ਮੁਗਦ ਸਦਾ ਸੇ ਭਾਈ ਗੁਰ ਕੈ ਸ਼ਬਦ ਪਰਗਾਸਾ ਹਰ ਜੀਉ ਤੁਧਨ ਸਦਾ ਸਾਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਲ ਖਿਨ ਬਿਸਰ ਹੈ ਤੂ ਸੁਆਮੀ ਜਾਣ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸਾ ਹਰ ਜੀਉ ਤੁਮ ਆਪੇ ਦੇਹੋ 부ਝਾਈ ਹਰ ਜਿਉ ਤੁਦ ਬਿਟਹੋ ਬਾਰਿਆ ਸਦਹੀ ਤੇਰੇ ਨਾਮ ਬਿਟਹੋ ਬਲ ਜਾਏ ਰਹਾ ਹਾਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਪਾਈ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸਬਦ ਗੁਰ ਦਾਤਾ ਜਿਤ ਮਨ ਰਾਤਾ ਹਰਿ ਸਿਉ ਰਹਾ ਸਮਾਈ ਸ਼ਬਦ ਨਾ ਜਾਣ ਹੈ ਸੇ ਅੰਨੇ ਭੋਲੇ ਸੇ ਕਿਤ ਆਏ ਸੰਸਾਰਾ ਹਰ ਰਸਨਾ ਪਾਇਆ ਬਿਰਥਾ ਜਨਮ ਗਵਾਇਆ ਜਮਹ ਵਾਰੋ ਵਾਰ ਬਿਸਟਾ ਕੇ ਕੀੜੇ ਬਿਸਟਾ ਮਾਹ ਸਮਾਣੇ मन मुख मुग्ध गुबारा आपे कर बेख मार्ग गलाए पाई तिस बिन आवर ना कोई जो ਤੁਰ ਲਿਖਿਆ ਸੋ ਕੋਇ ਨ ਮਿਟੈ ਭਾਏ ਕਰਤਾ ਕਰੇ ਸੋ ਹੋਇ ਨਾਨਕ ਨਾਮ ਬਸਿਆ ਮਨ ਅੰਤਰ ਭਾਏ ਅਵਰ ਨਾ ਦੂਜਾ ਕੋਇ ਆਪੇ ਕਰੇ ਵੇਖੈ ਮਾਰਗ ਲਾਏ ਭਾਈ ਤਿਸ ਬਿਨ ਅਬਰ ਨਾ ਕੋਈ ਜੋ ਧੁਰ ਲਿਖਿਆ ਸੋ ਕੋਈ ਨਾ ਮਿਟੈ ਪਾਏ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਆਵਰਨਾ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਹਰ ਜਿਉ ਤੁਧਨੋ ਸਦਾ ਸਾਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਾਲਖਿਨ ਬਿਸਰਹਿ ਤੂ ਸੁਆਮੀ ਜਾਣੋ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਪਾਈ ਗੁਰ ਕੈ ਸਬਦ ਪ੍ਰਗਾਸਾ